ਦੋਂ ਦਾ ਮਹੀਨਾ ਆਰੰਭ ਹੋਣਾ ਤੇ ਅੰਮ੍ਰਿਤ ਬਾਣੀ ਆਪਾਂ ਪੜ੍ਹਦੇ ਆ ਤੇ ਭਾਦੋਂ ਦੇ ਮਹੀਨੇ ਵਿੱਚ ਕੀ ਕਿਹਾ ਇੱਕ ਤੇ ਗੱਲ ਚੇਤਾ ਰੱਖੋ ਜਿਹੜੀ 12 ਮਾਹ ਦੀ ਬਾਣੀ ਹੈ ਨਾ ਸੰਗਰਾਦ ਹਰ ਸਾਲ ਹਰ ਮਹੀਨੇ ਗੁਰੂ ਘਰਾਂ ਵਿੱਚ ਵੀ ਮਨਾਈ ਜਾਂਦੀ ਹੈ ਗੁਰਬਾਣੀ ਵਿੱਚ ਇੱਕ ਗੱਲ ਹਮੇਸ਼ਾ ਚੇਤਾ ਰੱਖੋ ਵੀ ਹਜੂਰ ਨੇ ਮਹੀਨਿਆਂ ਪ੍ਰਤੀ ਦਿਨਾਂ ਪ੍ਰਤੀ ਕਣੀਆਂ ਪ੍ਰਤੀ ਇੱਕ ਇੱਕ ਪਲ ਪ੍ਰਤੀ ਸਤਿਗੁਰੂ ਨੇ ਦੱਸਿਆ ਵੀ ਤੂੰ ਲੇਖੇ ਵਿੱਚ ਕਿਵੇਂ ਲਾਉਣਾ ਹੈ ਸਮਾਂ ਕਿਵੇਂ ਗੁਜ਼ਾਰਨਾ ਹੈ ਇਤਿਹਾਸ ਵਿੱਚ ਹੈ ਵੀ ਇੱਕ ਵਾਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਕੁਝ ਜਗਿਆਸੂ ਸਿੱਖ ਆਏ ਤੇ ਕਹਿਣ ਲੱਗੇ ਮਹਾਰਾਜ ਲੋਕਾਂ ਵਿੱਚ ਬੜਾ ਭਰਮ ਹੈ ਮਹੀਨਿਆਂ ਪ੍ਰਤੀ ਕੋਈ ਮਹੀਨਾ ਚੰਗਾ ਸਮਝਿੰਦੇ ਆ ਕੋਈ ਮਾੜਾ ਸਮਝਿੰਦੇ ਆ कृपा करके कोई पवित्र उपदेश बक्षिश करो तो गुरु अर्जुन साहिब सच्चे बादशाह महाराज ने 12 माह दी अमृत गुरबानी उचार दी 12 माह ਦਾ ਅਰਥ ਬੜਾ ਸਪਸ਼ਟ ਹੈ 12 ਦਾ ਅਰਥ ਗਿਣਤੀ ਦੇ 12 ਮਾਹ ਦਾ ਅਰਥ ਮਹੀਨੇ 12 ਮਹੀਨੇ ਪ੍ਰਤੀ ਇੱਕ ਇੱਕ ਮਹੀਨਾ ਜਿਹੜੇ ਚੇਤ ਵਿਸਾਖ ਜੇਚਹਾੜ ਸੌਣ ਭਾਦੋਂ ਸਾਰੇ ਪ੍ਰਤੀ ਅੰਮ੍ਰਿਤ ਬੋਲ ਉਚਾਰ ਦਿੱਤੇ ਪਰ ਸਮਝਾਇਆ ਤੁਹ ਮੈਂ ਬੇਨਤੀ ਕਰਿਆ ਹੁਣ ਭਾਦੋਂ ਦਾ ਮਹੀਨਾ ਆਰੰਭ ਹੋਣਾ ਹੈ ਨਾ ਗੁਰੂ ਅਰਜਨ ਸਾਹਿਬ ਨੇ ਇਹਦੇ ਵਿੱਚ ਵੀ ਕਿਰਪਾ ਕੀਤੀ ਆ ਮਹਾਰਾਜ ਕਹਿੰਦੇ ਭਾਦੋਂ ਇਹ ਭਰਮ ਪੁਲਾਣੀਆਂ ਦੂਜੇ ਲੱਗਾ ហេਤ ਕਹਿੰਦੇ ਭਾਈ ਭਾਦੋਂ ਦਾ ਮਹੀਨਾ ਆਇਆ ਤੇ ਜਿਹੜੇ ਬੰਦੇ ਧਰਮ ਦੇ ਵਿੱਚ ਪੈ ਕੇ ਇੱਕ ਪਰਮੇਸ਼ਵਰ ਦਾ ਨਾਮ ਛੱਡ ਕੇ ਦੂਜੇ ਲੱਗਾ ហេਤ ਦੂਜੇ ਲੱਗਾ ហេਤ ਦਾ ਅਰਥ ਹੈ ਇੱਕ ਰੱਬ ਦੀ ਭਗਤੀ ਛੱਡ ਕੇ ਹੋਰ-ਹੋਰ ਥਾਂ ਤੇ ਭੜਕਦੇ ਨੇ ਹੋਰ-ਹੋਰ ਪਾਸੇ ਆਪਣਾ ਹਿੱਤ ਲਾਉਂਦੇ ਨੇ ਤੁਮ ਮਹਾਰਾਜ ਬਾਣੀ ਤੇ ਕਹਿਣਗੇ ਲਖ ਸ਼ਿੰਗਾਰ ਬਨਾਇਆ ਕਾਰਜ ਨਾਹੀਂ ਕੀਤ ਜੇ ਇੱਕ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਨਹੀਂ ਤੇ ਭਾਵੇਂ ਕਈ ਤਰ੍ਹਾਂ ਦੇ ਸ਼ਿੰਗਾਰ ਕਰ ਲਓ ਕਈ ਛਮਾਂ ਤੇ ਮੱਥੇ ਟੇਕ ਲਓ ਲਖ ਸ਼ਿੰਗਾਰ ਬਨਾਇਆ ਕਾਰਜ ਨਾਹੀਂ ਕੀਤ ਇਹ ਤੁਹਾਡੇ ਕਿਸੇ ਕੰਮ ਨਹੀਂ ਆਉਣਗੇ ਤੁਹਾਡਾ ਕੁਝ ਸਵਰੇਗਾ ਨਹੀਂ ਕਾਦੇ ਨਾਲ ਜੇ ਤੁਸੀਂ ਭਰਮ ਦੇ ਵਿੱਚ ਪੈ ਕੇ ਇੱਕ ਲੰਬੀ ਨਾਮ ਨੂੰ ਭੁਲਾਇਆ ਤਾਂ ਫਿਰ ਮਹਾਰਾਜ ਅੱਗੇ ਕਹਿਣਗੇ ਕਾਰਜ ਨਾਹੀਂ ਕੀਤ ਜਿਤ ਦਿਨ ਦੇ ਬਿਨਸ ਸੀ ਤਿਤ ਵੇਲੇ ਕਹਿਸਨ ਪ੍ਰੇਤ ਮੈਂ ਸੰਖੇਪ ਦੇ ਅਰਥ ਕਰਾਂ ਦੂਰ ਕਹਿ ਲੱਗੇ ਜਿਸ ਦਿਨ ਬੰਦੇ ਤੂੰ ਇਹਦੇ ਨਾਲ ਧਰਮ ਨਹੀਂ ਕਮਾਉਂਦਾ ਪਰ ਜਿਸ ਦਿਨ ਇਹ ਤੇਰੀ ਦੇਹ ਬਿنس ਗਈ ਨਾ ਤਿਤ ਵੇਲੇ ਕਹਿਸਨ ਪ੍ਰੇਤ ਜਿਸ ਪਰਿਵਾਰ ਵਿੱਚ ਉਲਝ ਕੇ ਜੀਵਨ ਗੁਜ਼ਾਰਿਆ ਧਰਮ ਵੀ ਨਹੀਂ ਕਮਾਇਆ ਧੰਦੇ ਵਿੱਚ ਬੜਾ ਗਲਤਾਨ ਹੋ ਗਿਆ ਉਸ ਦਿਨ ਜਿਸ ਦਿਨ ਦੇਹ ਬਿنس ਗਈ ਤੇ ਇਹੀ ਤੈਨੂੰ ਪ੍ਰੇਤ ਕਹਿ ਕੇ ਪੁਕਾਰਨਗੇ ਕਹਿਣਗੇ ਵੀ ਹੁਣ ਇਹਨੂੰ ਘਰੇ ਨਾ ਰੱਖੋ ਜਲਦੀ ਕਰੋ ਬਾਬਾ ਕਬੀਰ ਸਾਹਿਬ ਦਾ ਇੱਕ ਬਟਨ ਹੁੰਦੇ ਬਾਣੀ ਅੰਦਰ ਉਹ ਪੱਲੇ ਬੰਨ ਲੈਣਾ ਚਾਹੀਦਾ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਕਬੀਰ ਹਰ ਕਾ ਸਿਮਰਨ ਛਾੜ ਕੇ ਪਾਲਿਓ ਬਹੁਤ ਕੁਟੰਦ। ਕੁਟੰਦ ਅਰਥ ਹੁੰਦੇ ਪਰਿਵਾਰ। ਕਹਿੰਦੇ ਇਹ ਬੰਦੇ ਤੂੰ ਹਰੀ ਪਰਮੇਸ਼ਵਰ ਦਾ ਨਾਮ ਛੱਡ ਕੇ ਪਰਿਵਾਰ ਬੜਾ ਪਾਲਿਆ। ਅੱਗੇ ਕਿਹਾ ਤੰਦਾ ਕਰਤਿਆਂ ਰਹਿ ਗਿਆ। ਧੰਦੇ ਵਿੱਚ ਇੰਨਾ ਲੱਗਿਆ ਵੀ ਧਰਮ ਪਿੱਛੇ ਹੀ ਰਹਿ ਗਿਆ ਧਰਮ ਵਾਲੇ ਪਾਸੇ ਖਿਆਲ ਨਹੀਂ ਕੀਤਾ ਪਰਿਵਾਰ ਵਿੱਚ ਸੁਰਤੇ ਨਹੀਂ ਜੋੜ ਲਈ ਧੰਦੇ ਵਿੱਚ ਇੰਨਾ ਗਲਤਾਨ ਹੋਇਆ ਧਰਮ ਪਿੱਛੇ ਹੀ ਰਹਿ ਗਿਆ ਕਹਿੰਦੇ ਧੰਦਾ ਕਰਤਿਆਂ ਰਹਿ ਗਿਆ ਭਾਈ ਰਹਿ ਆ ਨਾ ਬੰਦ ਤੇ ਜਿਨ੍ਹਾਂ ਨੇ ਧੰਦਾ ਕੀਤਾ ਭੈਣ ਭਰਾਵਾਂ ਸਾਖ ਸਬੰਧੀਆਂ ਪਰਿਵਾਰ ਬੰਧੀਆਂ ਲਈ ਉਹਨਾਂ ਵਿੱਚੋਂ ਇੱਕ ਵੀ ਨਾਲ ਨਹੀਂ ਨਿਭਿਆ ਹੁਣ ਗੁਰੂ ਜੀ ਇਹ ਨਹੀਂ ਕਹਿ ਰਹੇ ਵੀ ਪਰਿਵਾਰ ਨਾ ਪਾਲੋ ਗੁਰੂ ਜੀ ਇਹ ਕਹਿ ਰਹੇ ਨੇ ਵੀ ਕੱਲਾ ਧੰਦੇ ਵਿੱਚ ਨਾ ਰੋ ਭਾਈ ਧਰਮ ਨੂੰ ਜ਼ਰੂਰ ਕਮਾਓ ਤਾਂ ਹੀ ਪ੍ਰੋਫੈਸਰ ਪੂਰਨ ਸਿੰਘ ਜੀ ਉਹ ਤਿੰਨ ਸ਼ਬਦ ਵਰਤਦੇ ਹੁੰਦੇ ਸਨ ਬੜੇ ਬਾਰੀ ਕਹਿ ਲੱਗੇ ਸਿੱਖ ਗੁਰੂ ਅੱਗੇ ਅਰਦਾਸ ਕਰੇ ਇੱਕ ਗੱਲ ਦੀ ਮਹਾਰਾਜ ਮੈਨੂੰ ਕਿਰਤ ਦੇ ਪਰ ਮੈਨੂੰ ਕਰਤਾਰ ਚੇਤਾ ਰਹੇ ਮੈਨੂੰ ਧੰਦਾ ਦੇ ਪਰ ਮੈਂ ਧਰਮ ਨੂੰ ਕਮਾ ਸਕਾਂ ਕਹਿੰਦੇ ਅਰਦਾਸ ਕਰਕੇ ਕਹੋ ਵੀ ਮੈਨੂੰ ਮਾਇਆ ਦੇ ਮੈਂ ਗ੍ਰਸਤੀਆਂ ਮੇਰੀਆਂ ਲੋੜਾਂ ਹੈ ਪਰ ਮੇਰੇ ਤੇ ਆਪਣੀ ਮਾਇਆ ਆਪਣੀ ਕਿਰਪਾ ਜ਼ਰੂਰ ਰੱਖੀ ਮੈਂ ਸੁਰਤ ਨਾਮ ਵਿੱਚ ਰੱਖ ਸਕਾਂ ਤਾਂ ਇੱਥੇ ਮਹਾਰਾਜ ਨੇ ਕੀ ਕਿਹਾ ਭਾਦੋਂ ਦੇ ਮਹੀਨੇ ਅੰਦਰ ਕਹਿੰਦੇ ਜਿਤ ਦਿਨ ਦੇ ਬਿਨਸ ਸੀ ਤਿਤ ਵੇਲਾ ਕਹਿ ਸੰਪ੍ਰੇਤ ਜਿਸ ਦਿਨ ਦੇ ਬਿਨਸ ਗਈ ਨਾ ਸਤਗੁਰੂ ਕਹਿ ਲੱਗੇ ਘਰ ਦੇ ਜੀ ਸਾਰੇ ਫਿਰ ਪ੍ਰੇਤ ਕਹਿ ਕਹਿ ਕੇ ਆਪ ਸ਼ਗਨ ਕਹਿ ਕਹਿ ਕੇ ਹੁਣੇ ਰੱਖਣ ਜੋਗ ਨਹੀਂ ਇਹਦੇ ਸ਼ਬਦ ਵਰਤਣਗੇ ਪਕੜ ਚਲਾਏਨ ਦੂਤ ਜੰਮ ਕਿਸੈ ਨਾ ਦੇਨੀ ਭੇਤ ਹੇ ਭਾਈ ਫਿਰ ਦੂਤ ਜੰਮ ਪਕੜ ਕੇ ਲੈ ਜਾਂਦੇ ਆ ਕਿਸੈ ਨਾ ਦੇਨੀ ਭੇਤ ਉਹ ਕਿਸਨ ਭੇਤ ਨਹੀਂ ਦਿੰਦੇ ਵੀ ਕਿੱਥੇ ਲੈ ਚਲੇ ਗਏ ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਗੁਰੂ ਨਾਨਕ ਸਾਹਿਬ ਜੀ ਦਾ ਕੋਈ ਪ੍ਰਾਣੀ ਚੜਾਈ ਕਰ ਜੇ ਨਾ ਤੇ ਆਪਾਂ ਕਿਰਿਆ ਸਰੀਰ ਦੀ ਸੰਭਾਲਨੇ ਆ ਪਰ ਉਹਦੇ ਵੀ ਵੱਖ-ਵੱਖ ਢੰਗ ਨੇ ਸਤਿਗੁਰੂ ਨੇ ਵੈਸੇ ਪੰਜ ਢੰਗ ਲਿਖੇ ਨ ਬਾਣੀ ਚ ਕੋਈ ਅਗਨ ਭੇਟ ਕਰਦਾ ਕੋਈ ਕਬਰ ਪੁੱਟ ਕੇ ਦਫਨਾ ਦਿੰਦਾ ਕੋਈ ਜਲ ਪ੍ਰਵਾਹ ਕਰ ਦਿੰਦਾ ਤੋਂ ਇਸੇ ਤਰ੍ਹਾਂ ਕੋਈ پارਸੀ ਲੋਕ ਨੇ ਖੂਬ ਇਤ ਲਟਕਾ ਦਿੰਦੇ ਨੇ ਮਰਦੇ ਨੂੰ ਤੋ ਇਸੇ ਤਰ੍ਹਾਂ ਕੁਝ ਐਸੇ ਵੀ ਨੇ ਹਜੂਰ ਕਹਿਣ ਲੱਗੇ ਕੋਈ ਜੰਗਲ ਬੇਲੀਅਮ ਵਿੱਚ ਚੜਾਈ ਕਰ ਜਾਏ ਤੇ ਉਹਨੂੰ ਕੂਕਰ ਆਦਕ ਖਾ ਜਾਂਦੇ ਨੇ ਉਹ ਨਾ ਅਗਨ ਭੇਟ ਹੋ ਸਕਦੇ ਨਾ ਜਲ ਪ੍ਰਵਾਹ ਪਰ ਗੁਰੂ ਜੀ ਨੇ ਇੱਕ ਵਚਨ ਵਰਤਿਆ ਕਹਿਣ ਲੱਗੇ ਭਾਈ ਇਹ ਤੇ ਮਿੱਟੀ ਸਮਾਦਣੀ ਐ ਪਰ ਅੰਦਰ ਦਾ ਆਤਮਾ ਕਿੱਥੇ ਚਲਿਆ ਗਿਆ ਇਹ ਕਿਸੇ ਨੂੰ ਕੁਝ ਨਹੀਂ ਪਤਾ ਬਾਣੀ ਚ ਇੱਕ ਵਚਨ ਹੁੰਦਾ ਇੱਕ ਦੱਜੇ ਇੱਕ ਦਬੀਏ ਇੱਕ ਨਾ ਕੁੱਤੇ ਖਾਹੇ ਇੱਕ ਪਾਣੀ ਵਿੱਚ ਉਹ ਸਤੀਏ ਇੱਕ ਪੀ ਫਿਰ ਹਸਨ ਪਾਹੇ ਨਾਨਕ ਏਬ ਨਾ ਜਾਪਈ ਕਿੱਥੇ ਜਾਏ ਸਮਾਏ ਅੰਦਰ ਦਾ ਆਤਮਾ ਕਿੱਥੇ ਉਦਾਰੀ ਮਾਰ ਗਿਆ ਗੁਰੂ ਨਾਨਕ ਸਾਹਿਬ ਕਹਿੰਨ ਲੱਗੇ ਕਿਸੇ ਨੂੰ ਨਹੀਂ ਪਤਾ ਤੋਂ ਇੱਥੇ ਵੀ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ ਪਕੜ ਚਲਾਏ ਨੂੰ ਦੂਤ ਜਮ ਕਿਸੇ ਨਾ ਦੇਨੀ ਭੇਤ ਕਹਿੰਦੇ ਭਾਈ ਜਦੋਂ ਜਮਦੂਤ ਪਕੜ ਕੇ ਲੈ ਕੇ ਜਾਂਦਾ ਨਾ ਮੌਤ ਆਉਂਦੀ ਏ ਤੇ ਪਰਤ ਕੇ ਕਿਸੇ ਨੂੰ ਭੇਤ ਨਹੀਂ ਦਿੰਦਾ ਵੀ ਮੈਂ ਕਿੱਥੇ ਲੈ ਚਲੇ ਇਹ ਤੇ ਪ੍ਰਮਾਤਮਾ ਹੀ ਜਾਣਦਾ ਤੋਂ ਮਹਾਰਾਜ ਫਿਰ ਅੱਗੇ ਕਹਿਣਗੇ ਛੱਡ ਖਡੂਤੇ ਖਿਨੇ ਮਾਹੇ ਜਨਸਿਓ ਲੱਗਾ ਹੇਤ ਗੱਲ ਤੇ ਆਪਾਂ ਭਰਮ ਦੀ ਕਰ ਰਹੇ ਆ ਸਤਗੁਰੂ ਕਹਿਣ ਲੱਗੇ ਜਿਨ੍ਹਾਂ ਨਾਲ ਤੇਰਾ ਹੇਤ ਸੀ ਨਾ ਨੇ ਸੀ ਪ੍ਰੇਮ ਸੀ ਤੂੰ ਵੀ ਇੱਕ ਖਿਨ ਵਿੱਚ ਛੱਡ ਦੇਣਾ ਤੇ ਉਹਨਾਂ ਵੀ ਤੈਨੂੰ ਇੱਕ ਖਿਨ ਵਿੱਚ ਛੱਡ ਦੇਣੇ ਗੱਲ ਤੇ ਉਹਨਾਂ ਸਮਈਏ ਜਿਨ੍ਹਾਂ ਸਮਾ ਆਤਮਾ ਟਿਕਾਇਆ ਛੱਡ ਖੜੋਤੇ ਖਿਨੇ ਮਾਹੀਂ ਜਿਨ੍ਹਾਂ ਨੂੰ ਲੱਗਾ ਹੇਤ ਇੱਕ ਖਿਨ ਵਿੱਚ ਤੂੰ ਉਹਨਾਂ ਨੂੰ ਛੱਡ ਕੇ ਚਲਿਆ ਜਾਏਗਾ ਤੇ ਉਹ ਵੀ ਕਿਨਾਰਾ ਕਰ ਜਾਣਗੇ ਜਿਨ੍ਹਾਂ ਨਾਲ ਤੇਰਾ ਨੇ ਸੀ ਜਿਨ੍ਹਾਂ ਨਾਲ ਪ੍ਰੇਮ ਸੀ ਫਿਰ ਗੁਰੂ ਜੀ ਇਹ ਵੀ ਕਹਿਣਗੇ ਹੱਥ ਮਰੂੜਾ ਤਨ ਕਪੇ ਸਿਆਹ ਹੋ ਹੁਆ ਸੀਤ ਸ਼ਿਆਹ ਹੁੰਦਾਰਤ ਹੁੰਦਾ ਕਾਲਾ ਸੇਤ ਦਰਤ ਹੁੰਦਾ ਚਿੱਟਾ ਕਹਿੰਦੇ ਜਦੋਂ ਮੌਤ ਆਉਂਦੀ ਹੈ ਨਾ ਬੰਦਾ ਮਨ ਨੂੰ ਕਈ ਰੰਗ ਬਦਲਦਾ ਕਦੀ ਕਾਲੇ ਤੋਂ ਚਿੱਟਾ ਬਾਵੇ ਫਰੀਦ ਸਾਹਿਬ ਨੇ ਇੱਕ ਥਾਂ ਕਿਹਾ ਨਾ ਕਹਿੰਦੇ ਜਿੰਦ ਨਮਾਣੀ ਕੱਢੀਏ ਹੱਡਾਂ ਨੂੰ ਕੜਕਾਏ ਕੜਕ ਕੇ ਜਿੰਦ ਨਿਕਲਦੀਆ ਤੋ ਗੁਰੂ ਜੀ ਕਹਿਣ ਲੱਗੇ ਫਿਰ ਮੌਤ ਜਿਹੜੀ ਆਉਂਦੀ ਹੈ ਹੱਥ ਮਰੋੜੈ ਤਨ ਕਪੇ ਸ਼ਿਆਹ ਹੂ ਹੋਵਾ ਸੇਤ ਉਦੋਂ ਮਨ ਨੂੰ ਹੱਥ ਮਨੁੱਖ ਮਰੁਰਦਾ ਹੈ ਸਰੀਰ ਕੰਬਦਾ ਹੈ ਔਰ ਕਈ ਰੰਗ ਬਦਲਦਾ ਹੈ ਜਦੋਂ ਮੌਤ ਆ ਕੇ ਹੱਲਾ ਕਰਦੀ ਹੈ ਫਿਰ ਗੁਰੂ ਜੀ ਅੱਗੇ ਕਹਿਣਗੇ ਕਹਿਣਗੇ ਭਾਈ ਇੱਕ ਗੱਲ ਦਾ ਖਿਆਲ ਰੱਖਿਆ ਕਰ ਜਿਹਾ ਬੀਜੈ ਸੋ ਲੁਨੇ ਕਰਮ ਸੰਤ ਦਾ ਖੇਤ ਆਹ ਗੱਲ ਮੂਲ ਹੈ ਸਤਗੁਰੂ ਕਹਿਣ ਲੱਗੇ ਸਰੀਰ ਤੇ ਮਨ ਨੂੰ ਖੇਤ ਦੀ ਤਰ੍ਹਾਂ ਹੈ ਇਹਦੇ ਨਾਲ ਜੋ ਬੀਜੇਗਾ ਤੇ ਕੱਲ ਇਹਦੇ ਵਿੱਚੋਂ ਉਹੀ ਉੱਗ ਕੇ ਤੈਨੂੰ ਫਲ ਮਿਲ ਜਾਣਾ ਹੈ ਇਸ ਕਾਰਨ ਕਰਮ ਚੰਗਾ ਬੀਜਿਆ ਕਰ ਜਿਹੜਾ ਬੀਜੈ ਸੋ ਲੁਣੈ ਕਿਉਂਕਿ ਬੀਜੈ ਤੈਨੂੰ ਮੜਨਾ ਪਏਗਾ ਕਰਮ ਸੰਧ ਦਾ ਖੇਤ ਤਾਂ ਹੀ ਬਾਬੇ ਫਰੀਦ ਸਾਹਿਬ ਨੇ ਇੱਕ ਸ਼ਲੋਕ ਕਿਹਾ ਹੈ ਕਹਿਣ ਲੱਗੇ ਫਰੀਦਾ ਲੋੜੇ ਦਾਖ ਬਜੌਰੀਆਂ ਕਿਕਰ ਬੀਜੇ ਜੱਟ ਹੰਡਾ ਉਹਨ ਕਤਾਈਂ ਦਾ ਪੈਂਦਾ ਲੋੜੇ ਪਟ ਕੋਈ ਬੰਦਾ ਕਿਕਰ ਦੇ ਬੀਜ ਬੀਜੇ ਤੇ ਕਹੇ ਬਜੌਰ ਦੀਆਂ ਦਾਖਾਂ ਮਿਲ ਜਾਣ ਨਹੀਂ ਮਿਲਦੀਆਂ ਕਿਕਰ ਬੀਜੇ ਤੇ ਕੰਡੇ ਮਿਲਣਗੇ ਉਲ ਕੱਤਦਾ ਰਹੇ ਤੇ ਕਹੇ ਰੇਸ਼ਮ ਕਪੜਾ ਮਿਲ ਜਾਏ ਬਾਬਾ ਫਰੀਦ ਸਾਹਿਬ ਕਹਿਣ ਲੱਗੇ ਨਹੀਂ ਮਿਲੇਗਾ ਹੰਡਾ ਉਹਨ ਕਤਾਈਂ ਦਾ ਪੈਂਦਾ ਲੋੜੇ ਪਾਟੇ ਕਿਵੇਂ ਹੋ ਸਕਦਾ ਹੈ ਤੋ ਗੁਰੂ ਅਰਜੁਨ ਸਾਹਿਬ ਮਹਾਰਾਜ ਜਿਹੜਾ ਭਾਦੋਂ ਦਾ ਮਹੀਨਾ ਆਰੰਭ ਹੋਏਗਾ ਇਹਦੇ ਵਿੱਚ ਜ਼ਿਕਰ ਕਰਨਗੇ ਕਿ ਭਾਈ ਜਿਹਾਂ ਬੀਜੈ ਸੋ ਲੁਨੇ ਕਰਮਾਂ ਸੰਦ ਦਾ ਖੇਤ ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਤ ਪ੍ਰਭ ਦੇਤ ਕਹਿੰਦੇ ਤੂੰ ਗੁਰੂ ਦੀ ਸ਼ਰਨ ਵਿੱਚ ਆ ਗੁਰੂ ਦੀ ਟੇਕ ਲੈ ਗੁਰੂ ਦਾ ਪੱਲਾ ਫੜ ਗੁਰੂ ਦੇ ਚਰਨ ਮੰਨੋ ਜਹਾਜ਼ ਦੀ ਤਰ੍ਹਾਂ ਨੇ ਸ਼ੇਪਾ ਦੋਇ ਨਰਕ ਨਾ ਪਾਈਏ ਗੁਰ ਰਖਣ ਵਾਲਾ ਛੇਕ ਕਹਿਣ ਲੱਗੇ ਜਿਨ੍ਹਾਂ ਗੁਰੂ ਦਾ ਪੱਲਾ ਪਕੜਿਆ ਨਾ ਉਹ ਫਿਰ ਨਰਕਾਂ ਵਿੱਚ ਨਹੀਂ ਜਾਂਦੇ ਉਹ ਮਾਰੇ ਰਾਹ ਨਹੀਂ ਜਾਂਦੇ ਕਿਉਂ ਕਿਉਂਕਿ ਉਹਨਾਂ ਨੂੰ ਗੁਰੂ ਰਖਣ ਵਾਲਾ ਬਣ ਜਾਂਦਾ ਤੂੰ ਸਤਗੁਰੂ ਸੱਚੇ ਪਾਤਸ਼ਾਹ ਮਹਾਰਾਜ ਭਾਦੋਂ ਦੇ ਮਹੀਨੇ ਵਿੱਚ ਵੀ ਕਹਿਣਗੇ ਤੂੰ ਭਰਮ ਚ ਨਹੀਂ ਪੈਣਾ ਆਪਣੇ ਜੀਵਨ ਨੂੰ ਭਰਮ ਦੇ ਵਿੱਚੋਂ ਕੱਢ ਕੇ ਤੂੰ ਧਰਮ ਨਾਲ ਜੁੜਨਾ ਹੈ ਧਰਮ ਨੂੰ ਕਮਾਉਣੇ